ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਧੀਆਂ ਦੇ ਲੇਖ ਲੈ ਕੇ, ਭਾਗ ਤੇਰ੍ਹਵਾਂ। ਇਸ ਨੂੰ ਲਿਖਿਆ ਜਸਵੀਰ ਕੌਰ ਧਾਲੀਵਾਲ ਨੇ। ਪ੍ਰਾਈਵੇਸੀ ਦੇ ਲਈ ਪਾਤਰਾਂ ਦੇ ਨਾਮ ਬਦਲੇ ਗਏ ਹਨ। ਸਤਨਾਮ ਹੁਣੀ ਉਸ ਤੋਂ ਬਾਅਦ ਆਪਣੇ ਕਮਰਿਆਂ ਵਿੱਚ ਚਲੇ ਗਏ। ਅਮਨ ਨੇ ਆਪਣੇ ਕਮਰੇ ਵਿੱਚ ਜਾ ਕੇ ਹਰਲੀਨ ਨੂੰ ਵਿਆਹ ਤੇ ਆਉਣ ਲਈ ਮੈਸੇਜ ਕਰ ਦਿੱਤਾ। ਹਰਲੀਨ ਨੂੰ ਵੀ ਵਿਆਹ ਬਾਰੇ ਦੱਸ ਦਿੱਤਾ। ਰਮਨ ਵੀ ਕਮਰੇ ਵਿੱਚ ਚਲੀ ਗਈ ਤੇ ਦਵਿੰਦਰ ਉੱਥੇ ਹੀ ਬੈਠਾ ਸੋਚੀ ਪਿਆ ਹੋਇਆ ਸੀ। ਰਮਨ ਫਿਰ ਦੁਬਾਰਾ ਦਵਿੰਦਰ ਨੂੰ ਸੌਣ ਲਈ ਕਹਿਣ ਲੱਗੀ ਕਿ ਕੱਲ੍ਹ ਨੂੰ ਸਾਰਾ ਦਿਨ ਬਹੁਤ ਕੰਮ ਰਹਿਣੇ ਨੇ। ਪੰਜ ਕੁ ਮਿੰਟ ਬਾਅਦ ਦਵਿੰਦਰ ਆ ਗਿਆ। ਰਮਨ, ਤੁਸੀਂ ਪਿੰਡ ਫੋਨ ਕਰਕੇ ਅਮਨ ਦੇ ਵਿਆਹ ਬਾਰੇ ਦੱਸ ਦਿਓ, ਫਿਰ ਕੱਲ੍ਹ ਨੂੰ ਮੰਮੀ ਜੀ ਗੱਲ ਕਰਕੇ ਵਿਆਹ ਦਾ ਸੱਦਾ ਦੇ ਦੇਣਗੇ। ਦਵਿੰਦਰ, ਰਮਨ ਤੂੰ ਕਿਹੜੀ ਮਿੱਟੀ ਦੀ ਬਣੀ ਹੋਈ ਐ? ਕੀ ਹਾਲਤ ਹੋ ਗਈ ਤੇਰੀ ਉਹਨਾਂ ਕਰਕੇ? ਮੈਂ ਨਹੀਂ ਕਿਸੇ ਨੂੰ ਕੁਝ ਵੀ ਦੱਸਣਾ। ਉਹਨਾਂ ਨੂੰ ਜਦੋਂ ਤੇਰੇ ਤੱਕ ਕੋਈ ਮਤਲਬ ਨਹੀਂ, ਫਿਰ ਅਮਨਦੀਪ ਦੇ ਵਿਆਹ ਦਾ ਵੀ ਉਹਨਾਂ ਨੂੰ ਕੋਈ ਚਾਅ ਨਹੀਂ ਹੋਣਾ। ਦਵਿੰਦਰ ਖਿਝਿਆ ਪਿਆ ਸੀ। ਰਮਨ, ਦਵਿੰਦਰ ਐਵੇਂ ਨਹੀਂ ਕਹੀਦਾ ਹੁੰਦਾ। ਮੰਮੀ ਜੀ, ਵੀਰ ਜੀ ਤੇ ਦੀਦੀ ਜੀ ਦਾ ਕੀ ਕਸੂਰ ਐ? ਉਹ ਤਾਂ ਵਿਆਹ ਆ ਜਾਣਗੇ। ਦਵਿੰਦਰ ਕੁਝ ਨਾ ਬੋਲਿਆ, ਬਸ ਚੁੱਪਚਾਪ ਬੈਠਾ ਸੀ। ਫਿਰ ਰਮਨ ਵੀ ਸੋਚਣ ਲੱਗੀ ਕਿ ਚੱਲ ਮੰਮੀ ਹੁਣੀ ਫੋਨ ਕਰ ਲੈਣਗੇ। ਦਵਿੰਦਰ ਬਿਨਾਂ ਕੁਝ ਬੋਲੇ ਹੀ ਉੱਠ ਕੇ ਰਮਨ ਨੂੰ ਦਵਾਈ ਦੇਣ ਲੱਗਾ। ਰਮਨ ਨੇ ਉਹਦਾ ਹੱਥ ਫੜ ਕੇ ਆਪਣੇ ਕੋਲ ਬਿਠਾ ਲਿਆ ਤੇ ਕਹਿਣ ਲੱਗੀ, ਨਾ ਹੁਣ ਜਨਾਬ ਨੇ ਹੁਣ ਨਾਰਾਜ਼ ਹੀ ਰਹਿਣਾ। ਦਵਿੰਦਰ, ਨਹੀਂ ਰਮਨ, ਨਾਰਾਜ਼ਗੀ ਕਾਹਦੀ ਐ? ਮੈਂ ਸੋਚਦਾ ਸੀ ਕਿ ਕੱਲ੍ਹ ਨੂੰ ਡੈਡੀ ਜੀ ਨਾਲ ਦਿਨ ਵਿੱਚ ਜਿੰਨੇ ਕੁ ਕੰਮ ਹੋਏ ਕਰਵਾ ਕੇ ਸ਼ਾਮ ਨੂੰ ਪਿੰਡ ਚਲਾ ਜਾਊਂਗਾ। ਰਮਨ, ਦਵਿੰਦਰ ਮੈਂ ਵੀ ਤੁਹਾਡੇ ਨਾਲ ਹੀ ਚੱਲੂੰਗੀ। ਦਵਿੰਦਰ, ਨਹੀਂ ਰਮਨ, ਮੰਮੀ ਜੀ ਨੇ ਕਿਹਾ ਕਿ ਇੱਥੇ ਤੇਰੀ ਦੇਖਭਾਲ ਵਧੀਆ ਹੋਊਗੀ। ਜਿੰਨਾ ਟਾਈਮ ਤੇਰੀ ਸਿਹਤ ਠੀਕ ਨਹੀਂ ਹੁੰਦੀ, ਇੱਥੇ ਹੀ ਮੰਮੀ ਕੋਲ ਰਹਿਣਾ। ਰਮਨ, ਫਿਰ ਤੁਸੀਂ ਵੀ ਇੱਥੇ ਹੀ ਰੁਕ ਜਾਓ, ਮੈਂ ਇਕੱਲਿਆਂ ਨੂੰ ਨਹੀਂ ਜਾਣ ਦੇਣਾ। ਡੈਡੀ ਜੀ ਨੇ ਪਤਾ ਨਹੀਂ ਤੁਹਾਨੂੰ ਕੀ ਕਹਿਣਾ। ਦਵਿੰਦਰ, ਕੁਝ ਨਹੀਂ ਹੁੰਦਾ ਰਮਨ, ਇੰਨਾ ਨਾ ਡਰਿਆ ਕਰ। ਰਮਨ ਚੁੱਪਚਾਪ ਲੇਟ ਗਈ। ਦਵਿੰਦਰ ਨੇ ਰਾਤ ਦਾ ਟਾਈਮ ਹੋਣ ਕਰਕੇ ਆਪਣੇ ਵੀਰੇ ਨੂੰ ਮੈਸੇਜ ਕਰਕੇ ਅਮਨ ਦੇ ਵਿਆਹ ਬਾਰੇ ਦੱਸ ਦਿੱਤਾ। ਉਹਨਾਂ ਨੇ ਮੈਸੇਜ ਦੇਖਦੇ ਹੀ ਫੋਨ ਲਾ ਲਿਆ ਤੇ ਦਵਿੰਦਰ ਨੂੰ ਕਹਿਣ ਲੱਗੇ, ਫੋਨ ਕਿਉਂ ਨਹੀਂ ਲਾਇਆ? ਨਾਲੇ ਇੰਨੀ ਛੇਤੀ ਵਿਆਹ ਬਾਰੇ ਪੁੱਛਣ ਲੱਗੇ। ਦਵਿੰਦਰ, ਵੀਰੇ ਮੈਨੂੰ ਲੱਗਾ ਤੁਸੀਂ ਸੌਂ ਗਏ ਹੋਵੋਗੇ। ਦਵਿੰਦਰ ਨੇ ਅਮਨ ਦੇ ਵਿਆਹ ਦੀ ਕਾਹਲ ਬਾਰੇ ਸਭ ਕੁਝ ਦੱਸ ਦਿੱਤਾ। ਫੋਨ ਕੱਟ ਕੇ ਦਵਿੰਦਰ ਵੀ ਸੌਂ ਗਿਆ ਤੇ ਸਵੇਰੇ ਸਭ ਤੋਂ ਪਹਿਲਾਂ ਦਵਿੰਦਰ ਉੱਠਿਆ। ਉਹ ਤਿਆਰ ਹੋ ਕੇ ਰਸੋਈ ਵਿੱਚ ਚਾਹ ਬਣਾਉਣ ਲੱਗ ਗਿਆ।
ਨਾਲ ਹੀ ਰਮਨ ਲਈ ਦੁੱਧ ਗਰਮ ਕਰਨ ਲਈ ਰੱਖ ਦਿੱਤਾ ਗਿਆ। ਉਦੋਂ ਤੱਕ ਚਰਨਜੀਤ ਵੀ ਆ ਗਈ। ਚਰਨਜੀਤ: ਮੈਂ ਬਣਾ ਲੈਂਦੀ ਚਾਹ ਪੁੱਤ, ਤੂੰ ਬੈਠ ਜਾ ਜਾ ਕੇ। ਦਵਿੰਦਰ: ਮੰਮੀ ਜੀ, ਅਮਨ ਤੋਂ ਨਹੀਂ ਹੁਣ ਕੋਈ ਰਸੋਈ ਦਾ ਕੰਮ ਕਰਾਉਣਾ, ਆਪਾਂ ਆਪ ਹੀ ਕਰ ਲਿਆ ਕਰਨਾ। ਦਵਿੰਦਰ ਚਾਹ ਤੇ ਦੁੱਧ ਪਾ ਕੇ ਚਰਨਜੀਤ ਦੇ ਨਾਲ ਹੀ ਰਮਨ ਕੋਲ ਚਲਾ ਗਿਆ। ਦਵਿੰਦਰ ਕਹਿਣ ਲੱਗਾ, ਰਮਨ, ਮੰਮੀ ਜੀ ਨੂੰ ਦੱਸ ਦੇ ਕਿ ਮੈਂ ਪਿੰਡ ਵੀ ਰਸੋਈ ਦੇ ਸਾਰੇ ਕੰਮ-ਕਾਜ ਕਰ ਲੈਂਦਾ। ਰਮਨ: ਹਾਂਜੀ ਮੰਮੀ, ਵੀਰ ਜੀ ਤੇ ਦਵਿੰਦਰ ਦੋਵੇਂ ਹੀ ਸਭ ਕੁਝ ਬਣਾ ਲੈਂਦੇ ਨੇ। ਚਰਨਜੀਤ: ਚੱਲ ਕੋਈ ਨਾ ਪੁੱਤ, ਤੇਰਾ ਘਰ ਐ, ਜੋ ਮਰਜ਼ੀ ਕਰ ਲਿਆ ਕਰ। ਉਦੋਂ ਤੱਕ ਸਤਨਾਮ ਵੀ ਗੁਰਦੁਆਰਾ ਸਾਹਿਬ ਤੋਂ ਵਾਪਸ ਆ ਗਿਆ। ਨੌ ਕੁ ਵਜਦੇ ਨੂੰ ਹੀ ਸਤਨਾਮ ਤੇ ਦਵਿੰਦਰ ਵਿਆਹ ਦੀ ਤਿਆਰੀ ਲਈ ਬਾਜ਼ਾਰ ਚਲੇ ਗਏ। ਦਸ ਕੁ ਵਜਦੇ ਨੂੰ ਗੁਰਵੀਰ ਹੁਣੀ ਤੇ ਜੱਗੀ ਤੇ ਉਹਦੀ ਬੀਬੀ ਵੀ ਆ ਗਏ। ਬੀਬੀ ਰਮਨ ਕੋਲ ਰੁਕ ਗਈ। ਬਾਕੀ ਸਭ ਆਪੋ ਆਪਣੀਆਂ ਜ਼ਿੰਮੇਵਾਰੀਆਂ ਵਾਲੇ ਕੰਮ ਕਾਜ ਕਰਨ ਬਾਜ਼ਾਰ ਚਲੇ ਗਏ। ਸ਼ਾਮ ਤੱਕ ਸਾਰਿਆਂ ਨੇ ਰਲ ਮਿਲ ਕੇ ਵਿਆਹ ਦੇ ਕਿੰਨੇ ਹੀ ਕੰਮ ਨਿਬੇੜ ਲਏ ਸੀ। ਅਮਨ ਨੇ ਇੱਕ ਦਿਨ ਵਿੱਚ ਹੀ ਵਾਹਵਾ ਖਰੀਦਦਾਰੀ ਕਰ ਲਈ ਸੀ। ਬਾਕੀ ਦੇ ਕੰਮ ਤਾਂ ਵਿਆਹ ਵਾਲੇ ਦਿਨ ਤੱਕ ਚੱਲੀ ਜਾਣੇ ਸੀ। ਅਮਨ ਆਪਣੇ ਕੱਪੜੇ ਤੇ ਹੋਰ ਸਮਾਨ ਰਮਨ ਨੂੰ ਦਿਖਾਉਣ ਲੱਗੀ ਸੀ। ਚਰਨਜੀਤ ਰਸੋਈ 'ਚ ਰੋਟੀ ਬਣਾਉਣ ਲੱਗੀ ਸੀ। ਇੱਕ ਉਹਨੂੰ ਦਵਿੰਦਰ ਦੀ ਫਿਕਰ ਲੱਗੀ ਸੀ, ਕਿਉਂਕਿ ਸ਼ਾਮ ਨੂੰ ਉਹ ਆਪਣੇ ਪਿੰਡ ਨੂੰ ਚਲਾ ਗਿਆ ਸੀ। ਚਰਨਜੀਤ ਨੂੰ ਇਹ ਸੀ ਕਿ ਉਹਦਾ ਡੈਡੀ ਪਤਾ ਨਹੀਂ ਕੀ ਕਹੂ। ਅੱਜ ਚਰਨਜੀਤ ਤੇ ਸਤਨਾਮ ਨੇ ਦਵਿੰਦਰ ਦੇ ਮੰਮੀ-ਡੈਡੀ ਨੂੰ ਫੋਨ ਕੀਤਾ ਤੇ ਵਿਆਹ ਆਉਣ ਦਾ ਸੱਦਾ ਦਿੱਤਾ। ਦਵਿੰਦਰ ਦੀ ਮੰਮੀ ਨੇ ਤਾਂ ਵਧਾਈਆਂ ਦਿੱਤੀਆਂ, ਪਰ ਡੈਡੀ ਨੇ ਤਾਂ ਗੱਲ ਹੀ ਨਹੀਂ ਕੀਤੀ। ਚਰਨਜੀਤ ਇਸ ਗੱਲ ਦੀ ਟੈਨਸ਼ਨ ਕਰੀ ਜਾਂਦੀ ਸੀ ਕਿ ਪਤਾ ਨਹੀਂ ਦਵਿੰਦਰ ਦੇ ਘਰ ਜਾਂਦੇ ਨੂੰ ਉੱਥੇ ਮਾਹੌਲ ਕਿਹੋ ਜਿਹਾ ਹੋਊ। ਦਵਿੰਦਰ ਆਪਣੀ ਮੰਮੀ ਤੇ ਭਾਬੀ ਨੂੰ ਮਿਲ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਦਵਿੰਦਰ ਨੂੰ ਪਤਾ ਲੱਗ ਗਿਆ ਸੀ ਕਿ ਡੈਡੀ ਘਰ ਹੀ ਨੇ, ਕਿਉਂਕਿ ਦਵਿੰਦਰ ਨੂੰ ਕਿਸੇ ਨੇ ਰੋਟੀ ਪਾਣੀ ਨਹੀਂ ਪੁੱਛਿਆ। ਉਹਨਾਂ ਨੇ ਆਪਣਾ ਤੇ ਰਮਨ ਦਾ ਸਮਾਨ ਬੈਗ ਵਿੱਚ ਪਾ ਲਿਆ। ਉਹ ਹਾਲੇ ਰਮਨ ਨੂੰ ਫੋਨ ਲਾਉਣ ਲੱਗਾ ਸੀ ਕਿ ਕਮਰੇ ਦੇ ਬਾਹਰ ਆ ਕੇ ਉਹਦਾ ਡੈਡੀ ਬੋਲਣ ਲੱਗ ਗਿਆ, ਅੱਜ ਇੱਥੇ ਕੀ ਕਰਨ ਆਇਐਂ, ਉੱਥੇ ਹੀ ਰਹਿਣਾ ਸੀ। ਨਾਲ ਹੀ ਕਹਿਣ ਲੱਗੇ, ਇਸ ਘਰ 'ਚੋਂ ਕਿਸੇ ਨੇ ਵਿਆਹ ਨਹੀਂ ਜਾਣਾ। ਦਵਿੰਦਰ ਕੁਝ ਨਹੀਂ ਬੋਲਿਆ ਤੇ ਲਾਈਟ ਬੰਦ ਕਰਕੇ ਸੌਂ ਗਿਆ। ਸਵੇਰੇ ਉਹ ਜਲਦੀ ਉੱਠ ਸ਼ਹਿਰ ਜਾਣ ਲਈ ਬਾਹਰ ਆਇਆ ਤਾਂ ਉਹਦਾ ਵੀਰਾ ਕਮਰੇ ਅੱਗੇ ਖੜ੍ਹਾ ਸੀ। ਉਹ ਦਵਿੰਦਰ ਨੂੰ ਮਿਲਣ ਆਇਆ ਸੀ ਤੇ ਕਹਿਣ ਆਇਆ, ਮੈਂ ਵਿਆਹ ਜ਼ਰੂਰ ਆਊਂਗਾ। ਉਹ ਕਹਿਣ ਲੱਗਾ, ਵਿਆਹ ਤੋਂ ਬਾਅਦ ਫੁੱਫੜ ਜੀ ਹੁਣਾਂ ਨੂੰ ਦੁਬਾਰਾ ਸੱਦਾਂਗੇ। ਦਵਿੰਦਰ ਹਾਂਜੀ ਕਹਿ ਕੇ ਮੋਟਰਸਾਈਕਲ ਚੁੱਕ ਕੇ ਸ਼ਹਿਰ ਨੂੰ ਵਾਪਸ ਆ ਗਿਆ। ਦਵਿੰਦਰ ਦਿਨ ਚੜ੍ਹਨ ਤੋਂ ਪਹਿਲਾਂ ਹੀ ਸ਼ਹਿਰ ਵਾਲੇ ਘਰ ਪਹੁੰਚ ਗਿਆ। ਰਮਨ ਤਾਂ ਹਾਲੇ ਸੁੱਤੀ ਪਈ ਸੀ। ਦਵਿੰਦਰ ਰਸੋਈ ਵਿੱਚ ਆਪਣੀ ਮੰਮੀ ਕੋਲ ਚਲਾ ਗਿਆ। ਚਰਨਜੀਤ: ਪੁੱਤ, ਘਰੇ ਠੀਕ ਸੀ ਸਾਰੇ?
ਦਵਿੰਦਰ: ਜੀ ਮਾਂ, ਸਭ ਵਧੀਆ। ਉੱਠਿਆ ਨਹੀਂ ਹਾਲੇ ਕੋਈ? ਉਦੋਂ ਤੱਕ ਅਮਨ ਆ ਕੇ ਕਹਿੰਦੀ, ਲੈ ਮੈਨੂੰ ਤਾਂ ਘੰਟਾ ਹੋਇਆ ਜਾਗਦੀ ਨੂੰ। ਭਾਜੀ, ਵੀਰਾ ਤੁਹਾਡੇ ਨਾਲ ਗੱਲ ਕਰਨ ਨੂੰ ਕਹਿੰਦਾ ਸੀ। ਦਵਿੰਦਰ ਫੋਨ ਲੈ ਕੇ ਹਰਵੀਰ ਨਾਲ ਗੱਲ ਕਰਨ ਲਈ ਹਾਲ ਵਿੱਚ ਚਲਾ ਗਿਆ। ਸਤਨਾਮ ਦੇ ਆਏ ਤੋਂ ਅਮਨ ਨੇ ਚਾਹ ਪਾ ਲਿਆਂਦੀ। ਉਦੋਂ ਤੱਕ ਹਰਵੀਰ ਨੇ ਆਪਣੇ ਮਾਮਾ ਮਾਮੀ ਜੀ ਨਾਲ ਵੀ ਗੱਲ ਕਰਕੇ ਵਧਾਈਆਂ ਦੇ ਦਿੱਤੀਆਂ। ਉਦੋਂ ਤੱਕ ਰਮਨ ਵੀ ਹਾਲ ਵਿੱਚ ਹੀ ਆ ਗਈ। ਸਤਨਾਮ ਨੇ ਚਾਹ ਪੀਂਦੇ ਟਾਈਮ ਹੀ ਦਵਿੰਦਰ ਨਾਲ ਰਹਿੰਦੇ ਸਾਰੇ ਕੰਮਾਂ ਦੀ ਸਲਾਹ ਕਰ ਲਈ। ਸਤਨਾਮ ਨੂੰ ਸ਼ੁਰੂ ਤੋਂ ਹੀ ਆਦਤ ਹੈ ਕਿ ਹਰ ਕੰਮ ਸਲਾਹ ਨਾਲ ਕਰਨਾ, ਚਾਹੇ ਮੂਹਰਲਾ ਬੰਦਾ ਉਮਰ ਵਿੱਚ ਉਹਤੋਂ ਛੋਟਾ ਹੋਵੇ, ਚਾਹੇ ਵੱਡਾ ਹੋਵੇ। ਸਵੇਰ ਦੀ ਰੋਟੀ ਪਾਣੀ ਖਾ ਕੇ ਫਿਰ ਸਾਰੇ ਜਣੇ ਵਿਆਹ ਦੀਆਂ ਤਿਆਰੀਆਂ ਵਿੱਚ ਲੱਗ ਗਏ। ਸਭ ਤੋਂ ਵੱਧ ਕਾਹਲ ਬਾਜ਼ਾਰ ਜਾਣ ਦੀ ਅਮਨ ਨੂੰ ਹੁੰਦੀ ਸੀ। ਉਹਨੂੰ ਆਪਣੇ ਸੂਟਾਂ ਦੀ ਸਿਲਾਈ ਦੀ ਟੈਨਸ਼ਨ ਹੋਈ ਸੀ ਕਿ ਵਿਆਹ ਤੱਕ ਤਿਆਰ ਨਹੀਂ ਹੋਣੇ। ਅੱਜ ਅਮਨ ਤੇ ਗੁਰਵੀਰ ਨੇ ਪਟਿਆਲੇ ਜਗਪਾਲ ਦੀ ਤੇ ਆਪਣੀ ਸ਼ਾਪਿੰਗ ਲਈ ਵੀ ਜਾਣਾ ਸੀ। ਘਰ ਵਿੱਚ ਭੱਜ ਦੌੜ ਦਾ ਮਾਹੌਲ ਸੀ। ਦਵਿੰਦਰ ਆਪਣੇ ਡੈਡੀ ਕਰਕੇ ਚਾਹੇ ਕਿੰਨਾ ਦਿਲੋਂ ਦੁਖੀ ਸੀ, ਪਰ ਰਮਨ ਤੇ ਉਹਦੇ ਪਰਿਵਾਰ ਨੂੰ ਖੁਸ਼ ਰੱਖਣ ਦੀ ਹਰ ਕੋਸ਼ਿਸ਼ ਕਰਦਾ। ਜਦੋਂ ਰਮਨ ਹੁਣੀ ਸਾਰੇ ਤਿਆਰ ਸੀ ਤਾਂ ਜਗਪਾਲ ਦਾ ਫੋਨ ਆ ਜਾਂਦਾ ਕਿ ਮੈਂ ਤੁਹਾਨੂੰ ਆ ਕੇ ਲੈ ਜਾਵਾਂ? ਅਮਨ: ਨਹੀਂ ਨਹੀਂ, ਅਸੀਂ ਆ ਜਾਣਾ, ਇੱਥੇ ਬਾਜ਼ਾਰ ਜਾ ਕੇ ਆਉਣਾ, ਅਸੀਂ ਦੋ ਘੰਟੇ ਤੱਕ ਆਉਂਦੇ ਆਂ। ਜਗਪਾਲ: ਅਮਨ, ਘਰ ਸਭ ਠੀਕ ਨੇ ਸਾਰੇ? ਕੋਈ ਗੱਲ ਐ? ਰਮਨ ਭੈਣ ਠੀਕ ਐ? ਅਮਨ: ਹਾਂਜੀ, ਰਮਨ ਵੀ ਠੀਕ ਐ। ਜਗਪਾਲ: ਬਾਕੀ ਸਭ ਵੀ ਠੀਕ ਨੇ। ਜਗਪਾਲ: ਫਿਰ ਸੱਚ ਦੱਸਣਾ, ਤੁਸੀਂ ਇੰਨੇ ਪਰੇਸ਼ਾਨ ਕਿਉਂ ਹੋ? ਅਮਨ: ਨਹੀਂ ਜਗਪਾਲ, ਉਹ ਗੱਲ ਨਹੀਂ, ਬਸ ਮੈਨੂੰ ਆਹ ਹੈ ਕਿ ਵਿਆਹ ਵਿੱਚ ਤਿੰਨ ਦਿਨ ਰਹਿ ਗਏ, ਪਤਾ ਨਹੀਂ ਤਿਆਰੀ ਕਿਵੇਂ ਹੋਣੀ ਐ। ਜਗਪਾਲ: ਓਹੋ ਅਮਨ, ਸਭ ਕੁਝ ਹੋ ਜਾਣਾ ਏ। ਸਾਨੂੰ ਕੁਝ ਵੀ ਸਪੈਸ਼ਲ ਨਹੀਂ ਚਾਹੀਦਾ। ਸ਼ਾਮ ਨੂੰ ਪੈਲਸ ਵਿੱਚ ਪਾਰਟੀ ਤਾਂ ਰੱਖੀ ਹੋਈ ਐ। ਅਮਨ: ਹਾਂਜੀ ਠੀਕ ਐ, ਮੈਨੂੰ ਇਹ ਸੀ ਕਿ ਉਦੋਂ ਤੱਕ ਮੇਰੇ ਸੂਟ ਤਿਆਰ ਨਹੀਂ ਹੋਣੇ। ਜਗਪਾਲ ਹੱਸਦਾ ਹੋਇਆ, ਜੇ ਨਹੀਂ ਤਿਆਰ ਹੋਣਗੇ, ਬਾਅਦ ਵਿੱਚ ਹੋ ਜਾਣਗੇ। ਅਮਨ: ਕਰੋ ਕਰੋ ਤੁਸੀਂ ਵੀ ਮਜ਼ਾਕ, ਸਾਰੇ ਏਦਾਂ ਹੀ ਮਜ਼ਾਕ ਕਰਦੇ ਨੇ ਮੈਨੂੰ। ਚਲੋ ਫਿਰ ਅਸੀਂ ਆਉਂਦੇ ਆਂ। ਅਮਨ ਨੇ ਇਹ ਕਹਿ ਕੇ ਫੋਨ ਕੱਟ ਦਿੱਤਾ। ਅਮਨ ਤੇ ਗੁਰਵੀਰ ਬਾਜ਼ਾਰ ਦੇ ਕੰਮ-ਕਾਜ ਕਰਕੇ ਪਟਿਆਲੇ ਨੂੰ ਚਲੇ ਗਏ। ਰਮਨ ਅੱਜ ਘਰੇ ਇਕੱਲੀ ਹੀ ਸੀ। ਦਵਿੰਦਰ ਦਾ ਧਿਆਨ ਰਮਨ ਵੱਲ ਸੀ। ਉਹ ਦੋ ਵਾਰ ਗੇੜਾ ਮਾਰ ਗਿਆ ਸੀ। ਦੁਪਹਿਰ ਤੱਕ ਫਿਰ ਨਿੰਮੋ ਤੇ ਚਰਨਜੀਤ ਘਰ ਆ ਗਈਆਂ। ਅਮਨ ਨੇ ਜਾਂਦੇ ਹੋਏ ਰਸਤੇ ਵਿੱਚ ਗੁਰਵੀਰ ਨੂੰ ਦੱਸਿਆ, "ਵੀਰੇ, ਅੱਜ ਹਰਵੀਰ ਵੀਰਾ ਪੁੱਛਦਾ ਸੀ ਵੀ ਤੈਂ ਹਰਲੀਨ ਨੂੰ ਵਿਆਹ 'ਤੇ ਆਉਣ ਲਈ ਫੋਨ ਕਰ ਦਿੱਤਾ?" "ਵੀਰੇ, ਮੈਂ ਉਹਨੂੰ ਹਾਂ ਕਹਿ ਦਿੱਤਾ।" ਗੁਰਵੀਰ: "ਹਰਲੀਨ ਨੇ ਮੈਸੇਜ ਦਾ ਜਵਾਬ ਦਿੱਤਾ?" ਅਮਨ: "ਨਹੀਂ ਵੀਰੇ।" ਗੁਰਵੀਰ ਕਹਿੰਦਾ, "ਚੱਲ ਕੋਈ ਨੀ, ਪਰ ਵਿਆਹ ਆ ਜਾਵੇ, ਕਿਉਂਕਿ ਹਰਵੀਰ ਨੇ ਉਹਦੇ ਬਾਰੇ ਜ਼ਰੂਰ ਪੁੱਛਣਾ।" ਇਹੀ ਗੱਲਾਂ ਕਰਦੇ ਉਹ ਦੋਵੇਂ ਜਣੇ ਪਟਿਆਲੇ ਪਹੁੰਚ ਗਏ। ਜਗਪਾਲ ਜਾਂਦਿਆਂ ਨੂੰ ਪਹਿਲਾਂ ਹੀ ਰੈਡੀਮੇਡ ਕੱਪੜਿਆਂ ਵਾਲੀ ਦੁਕਾਨ 'ਤੇ ਖੜ੍ਹਾ ਸੀ। ਪਹਿਲਾਂ ਉਹਦੇ ਕੱਪੜੇ ਲਏ, ਫਿਰ ਜਗਪਾਲ ਅਮਨ ਨੂੰ ਪਾਰਟੀ ਲਈ ਲਹਿੰਗਾ ਦੇਖਣ ਨੂੰ ਕਹਿਣ ਲੱਗਾ। ਅਮਨ ਨੇ ਦੱਸਿਆ ਕਿ ਲਹਿੰਗਾ ਤਾਂ ਮੈਂ ਲੈ ਲਿਆ, ਜੇ ਤੁਹਾਨੂੰ ਨਹੀਂ ਪਸੰਦ ਆਊ ਤਾਂ ਆਪਾਂ ਹੋਰ ਦੇਖ ਲੈਂਦੇ ਆਂ। ਅਮਨ ਨੇ ਆਪਣੇ ਮੋਬਾਇਲ ਵਿੱਚੋਂ ਫੋਟੋ ਕੱਢ ਕੇ ਦਿਖਾ ਦਿੱਤੀ। ਜਗਪਾਲ: "ਇਹ ਤਾਂ ਬਹੁਤ ਸੋਹਣਾ, ਸ਼ਾਮ ਦੀ ਪਾਰਟੀ ਲਈ ਵਧੀਆ ਲੱਗੂ, ਮੰਮੀ ਤੇ ਦੀਦੀ ਨੂੰ ਦਿਖਾ ਲੈਂਦੇ ਆਂ।" ਅਮਨ: "ਹਾਂਜੀ, ਦਿਖਾ ਦਿਓ।" ਉੱਥੇ ਜਗਪਾਲ ਉਹਨਾਂ ਨੂੰ ਆਪਣੀ ਮੰਮੀ ਹੁਣਾਂ ਕੋਲ ਕੱਪੜਿਆਂ ਵਾਲੀ ਦੁਕਾਨ 'ਤੇ ਲੈ ਗਿਆ। ਅਮਨ ਆਪਣੀ ਸੱਸ ਤੇ ਦੀਦੀ ਨੂੰ ਮਿਲਣ ਤੋਂ ਬਾਅਦ ਜਗਪਾਲ ਨੇ ਫਿਰ ਅਮਨ ਨੂੰ ਆਪਣੀ ਚਾਚੀ ਜੀ, ਭੂਆ ਜੀ ਤੇ ਮਾਮੀ ਜੀ ਨਾਲ ਮਿਲਵਾਇਆ। ਫਿਰ ਉਹਨਾਂ ਨੇ ਸੂਟ ਵਗੈਰਾ ਲਏ। ਅਮਨ ਨੇ ਬਾਅਦ ਵਿੱਚ ਆਪਣੀ ਸੱਸ ਨਾਲ ਪਾਰਟੀ ਲਈ ਲਹਿੰਗੇ ਦੀ ਗੱਲ ਵੀ ਕਰ ਲਈ। ਉਹਨੇ ਕਹਿ ਦਿੱਤਾ, "ਪੁੱਤ, ਵਰੀ ਦਾ ਸੂਟ ਆਨੰਦ ਕਾਰਜ 'ਤੇ ਪਾ ਲਵੀਂ, ਲਹਿੰਗਾ ਸ਼ਾਮ ਨੂੰ ਪਾਰਟੀ 'ਤੇ ਪਾ ਲੈਣਾ।" ਅਮਨ ਨੇ ਕਿਹਾ, "ਹਾਂਜੀ ਮੰਮੀ ਜੀ।" ਉਹਨਾਂ ਸੂਟ ਅਮਨ ਨੂੰ ਫੜਾ ਦਿੱਤਾ। ਗੁਰਵੀਰ ਤੇ ਅਮਨ ਘਰ ਵਾਪਸ ਆ ਗਏ। ਸਾਰੇ ਅਮਨ ਨੂੰ ਪੁੱਛਣ ਲੱਗੇ ਸੀ ਕਿ ਕਿਵੇਂ ਲੱਗੇ ਸਹੁਰੇ, ਕਿਉਂਕਿ ਵਿਆਹ ਐਨੀ ਛੇਤੀ ਰੱਖ ਦਿੱਤਾ ਕਰਕੇ ਸਭਨਾਂ ਦੇ ਮਨ ਵਿੱਚ ਕੁਝ ਨਾ ਕੁਝ ਚੱਲ ਰਿਹਾ ਸੀ। ਅਮਨ ਸਿਰਫ਼ ਹੱਸੀ ਜਾਵੇ ਕਿ ਲੈ, ਮੈਨੂੰ ਕੀ ਪਤਾ, ਦੋ ਘੰਟਿਆਂ ਵਿੱਚ ਕੀ ਪਤਾ ਲੱਗਦਾ। ਤੇ ਉਹ ਅੰਦਰ ਰਮਨ ਕੋਲ ਚਲੀ ਗਈ। ਰਮਨ: "ਅਮਨ, ਦੋ ਘੰਟੇ ਤਾਂ ਬਹੁਤ ਜ਼ਿਆਦਾ ਨੇ। ਮੈਂ ਜਿਸ ਦਿਨ ਪਹਿਲੇ ਦਿਨ ਦਵਿੰਦਰ ਨੂੰ ਮਿਲੀ, ਪੰਜ ਮਿੰਟ ਗੱਲ ਕਰਨ ਤੋਂ ਬਾਅਦ ਹੀ ਅਹਿਸਾਸ ਹੋ ਗਿਆ ਸੀ ਕਿ ਦਵਿੰਦਰ ਬਹੁਤ ਚੰਗੇ ਇਨਸਾਨ ਨੇ, ਨਹੀਂ ਤਾਂ ਮੈਨੂੰ ਪਹਿਲਾਂ ਫੋਨ 'ਤੇ ਗੱਲ ਕਰਨਾ ਵੀ ਔਖਾ ਲੱਗਦਾ ਸੀ।" ਅਮਨ: "ਉਵੇਂ ਤਾਂ ਰਮਨ ਜਗਪਾਲ ਵੀ ਵਧੀਆ ਨੇ।" ਬੱਸ ਫਿਰ ਸਭ ਕੁਝ ਠੀਕ ਐ। ਦੋਵੇਂ ਭੈਣਾਂ ਕਿੰਨਾ ਟਾਈਮ ਗੱਲਾਂ ਕਰੀ ਗਈਆਂ। ਅਗਲੇ ਦਿਨ ਦੇ ਕੰਮ-ਕਾਜ ਦਾ ਸਲਾਹ-ਮਸ਼ਵਰਾ ਕਰਕੇ ਸਾਰੇ ਟਾਈਮ ਨਾਲ ਹੀ ਸੌਂ ਗਏ। ਦੋ ਦਿਨ ਰਹਿ ਗਏ ਸੀ ਵਿਆਹ ਵਿੱਚ, ਤਕਰੀਬਨ ਸਾਰੀਆਂ ਤਿਆਰੀਆਂ ਹੋ ਗਈਆਂ ਸੀ ਤੇ ਅੱਜ ਜਾਗੋ ਦਾ ਦਿਨ ਸੀ। ਨੱਚਣ ਟੱਪਣ ਦਾ ਅਮਨ ਨੂੰ ਸ਼ੁਰੂ ਤੋਂ ਸ਼ੌਕ ਸੀ। ਅਮਨ ਨੇ ਪਹਿਲਾਂ ਹੀ ਆਪਣੀ ਮੰਮੀ ਨੂੰ ਕਹਿ ਦਿੱਤਾ ਕਿ ਮੈਨੂੰ ਅੱਜ ਨੱਚਣ ਤੋਂ ਮਨ੍ਹਾ ਨਾ ਕਰਨਾ, ਮੇਰੇ ਤੋਂ ਨਹੀਂ ਰਹਿ ਹੋਣਾ ਨੱਚੇ ਬਗੈਰ। ਸਾਰੇ ਅਮਨ ਦੀ ਗੱਲ ਸੁਣ ਕੇ ਹੱਸਣ ਲੱਗੇ। ਸਤਨਾਮ ਸਾਰਾ ਦਿਨ ਘਰ ਵਿੱਚ।
ਰੌਣਕ ਲਾਈ ਰੱਖਦੀ ਐ। ਸਾਡਾ ਤਾਂ ਦਿਲ ਨਹੀਂ ਲੱਗਣਾ ਤੇਰੇ ਬਗੈਰ। ਅਮਨ, ਲੈ ਡੈਡੀ, ਹੁਣ ਤੁਸੀਂ ਮੰਮੀ ਵਾਂਗੂ ਉਦਾਸ ਹੋ ਗਏ। ਚਰਨਜੀਤ, ਪੁੱਤ ਧੀਆਂ ਤੋਰਨੀਆਂ ਕਿਤੇ ਸੁਖਾਲੀਆਂ ਨਹੀਂ, ਬਹੁਤ ਔਖਾ ਹੁੰਦਾ। ਅੱਜ ਅਮਨ ਨੇ ਫਿਰ ਆਪਣੀਆਂ ਗੱਲਾਂ ਨਾਲ ਸਭ ਨੂੰ ਖੁਸ਼ ਕਰ ਦਿੱਤਾ। ਦੁਪਹਿਰ ਤੋਂ ਬਾਅਦ ਨਾਨਕੇ ਆ ਗਏ। ਸ਼ਾਮ ਤੱਕ ਸਰਬੀ ਹੁਣੀ ਵੀ ਆ ਗਏ। ਸੱਤ ਕੁ ਵਜੇ ਤੱਕ ਹਲਦੀ ਦੀ ਰਸਮ ਸ਼ੁਰੂ ਹੋ ਗਈ। ਉਸ ਤੋਂ ਬਾਅਦ ਬਹੁਤ ਜ਼ਿਆਦਾ ਗਰਮੀ ਹੋਣ ਕਰਕੇ ਜਾਗੋ ਕੱਢਣ ਲਈ ਨੇੜੇ ਦੇ ਹਾਲ ਵਿੱਚ ਪ੍ਰਬੰਧ ਕੀਤਾ ਹੋਇਆ ਸੀ। ਸਤਨਾਮ ਨੇ ਆਪਣੇ ਰਿਸ਼ਤੇਦਾਰਾਂ ਦਾ ਇਕੱਠ ਜਾਗੋ 'ਤੇ ਹੀ ਕੀਤਾ ਹੋਇਆ ਸੀ। ਅਮਨ ਦੀ ਹਲਦੀ ਦੀ ਰਸਮ ਕਰਨ ਤੋਂ ਬਾਅਦ ਸਾਰਾ ਪਰਿਵਾਰ ਨਾਨਕੇ ਦਾਦਕੇ ਹਾਲ ਵਿੱਚ ਚਲੇ ਗਏ। ਉੱਥੇ ਹੀ ਸਾਰੇ ਮਹਿਮਾਨਾਂ ਨੇ ਆਉਣਾ ਸੀ। ਜੱਗੀ, ਗੁਰਵੀਰ ਤੇ ਦਵਿੰਦਰ ਸ਼ਾਮ ਦੇ ਹਾਲ ਵਿੱਚ ਸਾਰੇ ਪ੍ਰਬੰਧ ਕਰਨ ਲੱਗੇ ਹੋਏ ਸੀ। ਜਦੋਂ ਤੱਕ ਜਾਗੋ ਦੀ ਤਿਆਰੀ ਹੋਈ, ਸਾਰੇ ਰਿਸ਼ਤੇਦਾਰ ਵੀ ਆਉਣ ਲੱਗ ਗਏ। ਦਵਿੰਦਰ ਦੇ ਘਰ ਤੋਂ ਤਾਂ ਕੋਈ ਨਹੀਂ ਆਇਆ ਸੀ, ਪਰ ਦਵਿੰਦਰ ਦੀ ਭੂਆ ਜੀ, ਫੁੱਫੜ ਜੀ, ਉਹਨਾਂ ਦੀ ਬੇਟੀ ਸਾਰੇ ਜਣੇ ਆਏ ਸੀ। ਦਵਿੰਦਰ ਤੇ ਰਮਨ ਬਹੁਤ ਖੁਸ਼ ਸੀ ਕਿ ਉਹਨਾਂ ਵੱਲੋਂ ਕੋਈ ਤਾਂ ਆਇਆ। ਨਾਨਕਿਆਂ ਦਾਦਕਿਆਂ ਨੇ ਜਾਗੋ ਵਿੱਚ ਰੰਗ ਬੰਨ੍ਹ ਦਿੱਤਾ। ਇੱਕ ਦੂਜੇ ਨੂੰ ਸਿੱਠਣੀਆਂ ਦੇ ਕੇ ਮਾਹੌਲ ਖੁਸ਼ਗਵਾਰ ਬਣਾਇਆ ਹੋਇਆ ਸੀ। ਨਾਨਕੀਆਂ ਵਿੱਚ ਹੀ ਦਵਿੰਦਰ ਨੂੰ ਕੰਮ-ਕਾਜ ਕਰਦੇ ਨੂੰ ਖਿੱਚ ਲਿਆਉਂਦੀਆਂ। ਉਹ ਵੀ ਇੱਕ ਦੋ ਗੱਲਾਂ ਕਹਿ ਕੇ ਸਭ ਨੂੰ ਹੱਸਣ ਲਾ ਦਿੰਦਾ। ਅੱਜ ਤਾਂ ਗੁਰਵੀਰ ਤੇ ਪ੍ਰੀਤੀ ਵੀ ਮਖੌਲ ਕਰਨ ਲੱਗੇ ਹੋਏ ਸੀ ਕਿ ਅੱਜ ਤੈਨੂੰ ਰਮਨ ਦੀ ਜਗ੍ਹਾ 'ਤੇ ਵੀ ਨੱਚਣਾ ਪੈਣਾ। ਦਵਿੰਦਰ ਵੀ ਕਿਸੇ ਦੀ ਗੱਲ ਦਾ ਗੁੱਸਾ ਨਾ ਕਰਦਾ। ਉਹ ਤਾਂ ਰਮਨ ਦੇ ਘਰ ਦਾ ਇੰਨਾ ਵਧੀਆ ਮਾਹੌਲ ਦੇਖ ਕੇ ਹੈਰਾਨ ਹੋਇਆ ਸੀ, ਕਿਉਂਕਿ ਉਹਨਾਂ ਦੇ ਘਰ ਕਦੇ ਇਹੋ ਜਿਹਾ ਮਾਹੌਲ ਨਹੀਂ ਬਣਿਆ ਸੀ। ਅਮਨ ਨੇ ਵੀ ਆਪਣੇ ਨੱਚਣ ਦੇ ਸਾਰੇ ਚਾਅ ਪੂਰੇ ਕਰ ਲਏ। ਉਸ ਤੋਂ ਬਾਅਦ ਡੀਜੇ 'ਤੇ ਸਾਰੇ ਜਣੇ ਨੱਚਣ ਲੱਗੇ। ਘੰਟੇ ਕੁ ਬਾਅਦ ਹੌਲੀ-ਹੌਲੀ ਰਿਸ਼ਤੇਦਾਰ ਸਭ ਹਾਲ 'ਚੋਂ ਹੀ ਜਾਣ ਲੱਗੇ। ਪ੍ਰੀਤੀ ਤੇ ਨਿੰਮੋ ਹੁਣੀ ਅਮਨ ਹੁਣਾਂ ਕੋਲ ਰੁਕ ਗਏ। ਗਿਆਰਾਂ ਕੁ ਵਜੇ ਡੀਜੇ ਬੰਦ ਕਰਕੇ ਸਾਰੇ ਜਣੇ ਘਰ ਨੂੰ ਆ ਗਏ। ਅਗਲੇ ਦਿਨ ਸਵੇਰੇ ਅਮਨ ਦੀ ਨਹਾਈ ਧੋਈ ਕਰਵਾਈ, ਫਿਰ ਉਸ ਨੂੰ ਗੁਰਵੀਰ ਪਾਰਲਰ ਛੱਡ ਆਇਆ। ਸਤਨਾਮ ਤੇ ਦਵਿੰਦਰ ਤਿਆਰ ਹੋ ਕੇ ਗੁਰਦੁਆਰਾ ਸਾਹਿਬ ਚਲੇ ਗਏ, ਕਿਉਂਕਿ ਬਰਾਤ ਤੇ ਸਾਰੇ ਰਿਸ਼ਤੇਦਾਰਾਂ ਲਈ ਚਾਹ ਪਾਣੀ ਦਾ ਪ੍ਰਬੰਧ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਵਿੱਚ ਹੀ ਕੀਤਾ ਹੋਇਆ ਸੀ। ਜੱਗੀ ਵੀ ਆਪਣੇ ਬੀਬੀ ਬਾਪੂ ਜੀ ਨੂੰ ਘਰ ਛੱਡ ਕੇ ਗੁਰਦੁਆਰਾ ਸਾਹਿਬ ਚਲਾ ਗਿਆ। ਮਨਿੰਦਰ ਹੁਣਾਂ ਨੇ ਤਾਂ ਸ਼ਾਮ ਤੱਕ ਪਾਰਟੀ 'ਤੇ ਹੀ ਪਹੁੰਚਣਾ ਸੀ। ਰਮਨ ਹੁਣੀ ਵੀ ਸਾਰੇ ਜਣੇ ਤਿਆਰ ਹੋ ਕੇ ਦਸ ਵਜੇ ਤੱਕ ਗੁਰਦੁਆਰਾ ਸਾਹਿਬ ਚਲੇ ਗਏ। ਗੁਰਵੀਰ ਵੀ ਅਮਨ ਨੂੰ ਪਾਰਲਰ ਤੋਂ ਲੈ ਕੇ ਗੁਰਦੁਆਰਾ ਸਾਹਿਬ ਚਲਾ ਗਿਆ। ਅਮਨ ਸੋਹਣੀ ਸੁਨੱਖੀ ਤਾਂ ਪਹਿਲਾਂ ਹੀ ਬਹੁਤ ਸੀ, ਪਰ ਅੱਜ ਤਾਂ ਉਸ ਨੂੰ ਅੰਤਾਂ ਦਾ ਰੂਪ ਚੜ੍ਹਿਆ ਹੋਇਆ ਸੀ। ਹਲਕੇ ਗੁਲਾਬੀ ਰੰਗ ਦਾ ਸੂਟ ਤੇ ਸੇਮ ਕਲਰ ਦੀ ਕਢਾਈ ਵਾਲੀ ਪੰਜਾਬੀ ਜੁੱਤੀ ਪਾਈ ਅਮਨ ਬਹੁਤ ਸੋਹਣੀ ਲੱਗਦੀ ਸੀ। ਪ੍ਰੀਤੀ ਨੇ ਨੇੜੇ ਆ ਕੇ ਅਮਨਦੀਪ ਦੇ ਕਾਲਾ ਟਿੱਕਾ ਲਾਇਆ ਤੇ ਉਹਦੀ ਨਾਨੀ ਨੇ ਬਲਾਵਾਂ ਲਈਆਂ।
ਉਸ ਤੋਂ ਬਾਅਦ ਉਹ ਸਾਰੀਆਂ ਜਣੀਆਂ ਅੰਦਰ ਦਰਬਾਰ ਸਾਹਿਬ ਵਿੱਚ ਜਾ ਕੇ ਬੈਠ ਗਈਆਂ। ਹਰਲੀਨ ਨੂੰ ਨਾ ਆਈ ਦੇਖ ਕੇ ਅਮਨ ਨੂੰ ਬਹੁਤ ਬੁਰਾ ਲੱਗਿਆ। ਉਦੋਂ ਨੂੰ ਬਰਾਤ ਵੀ ਆ ਗਈ। ਬਰਾਤ ਦਾ ਸਵਾਗਤ ਕਰਨ ਤੋਂ ਬਾਅਦ ਮਿਲਣੀ ਦੀ ਰਸਮ ਕੀਤੀ ਗਈ। ਗੁਰਦੁਆਰਾ ਸਾਹਿਬ ਵਿੱਚ ਆਨੰਦ ਕਾਰਜ ਦੀ ਤਿਆਰੀ ਸੀ। ਦਰਬਾਰ ਹਾਲ ਵਿੱਚ ਰਾਗੀ ਸਿੰਘਾਂ ਵੱਲੋਂ ਕੀਰਤਨ ਹੋ ਰਿਹਾ ਸੀ। ਸਾਰੀ ਬਰਾਤ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਮੱਥਾ ਟੇਕਿਆ। ਪਹਿਲਾਂ ਜਗਪਾਲ ਮੱਥਾ ਟੇਕ ਕੇ ਬੈਠ ਗਿਆ, ਫਿਰ ਅਮਨਦੀਪ ਵੀ ਮੱਥਾ ਟੇਕ ਕੇ ਜਗਪਾਲ ਦੇ ਖੱਬੇ ਹੱਥ ਬੈਠ ਗਈ। ਜਗਪਾਲ ਤੇ ਅਮਨਦੀਪ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪਰਿਕਰਮਾ ਕਰਕੇ ਲਾਵਾਂ ਲਈਆਂ ਤੇ ਅਰਦਾਸ ਉਪਰੰਤ ਹੁਕਮਨਾਮਾ ਲੈ ਕੇ ਗ੍ਰੰਥੀ ਸਿੰਘਾਂ ਵੱਲੋਂ ਦੇਗ ਵਰਤਾਈ ਗਈ। ਆਨੰਦ ਕਾਰਜ ਤੋਂ ਬਾਅਦ ਅਮਨ ਤੇ ਜਗਪਾਲ ਦੇ ਰਿਸ਼ਤੇਦਾਰਾਂ ਨੇ ਰਲ ਮਿਲ ਕੇ ਚਾਹ ਪੀਤੀ। ਇਸ ਤਰ੍ਹਾਂ ਪਹਿਲੀ ਵਾਰ ਹੁੰਦਾ ਦੇਖਿਆ ਸੀ। ਬਰਾਤ ਨਾਲ ਬਸ ਨੇੜੇ ਦੇ ਰਿਸ਼ਤੇਦਾਰ ਹੀ ਆਏ। ਗੁਰਦੁਆਰਾ ਸਾਹਿਬ ਤੋਂ ਹੀ ਚਾਹ ਪੀ ਕੇ ਕਿੰਨੇ ਜਣੇ ਤਾਂ ਵਾਪਸ ਮੁੜ ਗਏ। ਜਗਪਾਲ ਹੁਣੀਂ ਦਸ ਕੁ ਜਣੇ ਸਤਨਾਮ ਹੁਣਾਂ ਨਾਲ ਘਰ ਆ ਗਏ। ਇੱਥੇ ਰਮਨ ਤੇ ਰਾਜਪ੍ਰੀਤ ਨੇ ਗੇਟ ਰੋਕ ਕੇ ਰਿਬਨ ਕਟਵਾਉਣ ਦੀ ਰਸਮ ਕੀਤੀ। ਰੋਟੀ ਵੱਲੋਂ ਤਾਂ ਰਮਨ ਦੇ ਸਹੁਰਿਆਂ ਨੇ ਪਹਿਲਾਂ ਹੀ ਮਨ੍ਹਾ ਕਰਤਾ ਸੀ। ਘਰ ਆ ਕੇ ਜਗਪਾਲ ਨੂੰ ਦੁੱਧ ਪਿਆਉਣ ਦੀ ਰਸਮ ਕੀਤੀ ਗਈ। ਫਿਰ ਅਮਨ ਦੀ ਵਿਦਾਈ ਦੀ ਤਿਆਰੀ ਹੋਣ ਲੱਗੀ। ਸਾਰੇ ਪਰਿਵਾਰ ਵੱਲੋਂ ਦੁਪਹਿਰ ਨੂੰ ਦੋ ਵਜੇ ਤੱਕ ਅਮਨ ਦੀ ਵਿਦਾਈ ਉਦਾਸ ਮਨ ਤੇ ਭਿੱਜੀਆਂ ਅੱਖਾਂ ਨਾਲ ਕੀਤੀ। ਮਾਪਿਆਂ ਵੱਲੋਂ ਧੀਆਂ ਨੂੰ ਵਿਦਾ ਕਰਨਾ ਕਿਹੜਾ ਸੁਖਾਲਾ ਹੁੰਦਾ, ਪਰ ਕੀ ਕੀਤਾ ਜਾਵੇ, ਜਦ ਕਾਰਜ ਰਚਾਇਆ ਤਾਂ ਧੀ ਤਾਂ ਤੋਰਨੀ ਪੈਂਦੀ ਐ। ਅੱਜ ਤਾਂ ਸਤਨਾਮ ਤੇ ਤਰਸੇਮ ਵੀ ਆਪਣੇ ਆਪ ਨੂੰ ਰੋਕ ਨਾ ਸਕੇ। ਅਮਨਦੀਪ ਨੂੰ ਗਲੇ ਲਾ ਕੇ ਪਿਆਰ ਦੇਣ ਲੱਗੇ ਹੀ ਰੋਣ ਲੱਗੇ। ਰਮਨ ਦਾ ਰੋ-ਰੋ ਕੇ ਬੁਰਾ ਹਾਲ ਸੀ। ਬਹੁਤ ਔਖਾ ਉਹਨੂੰ ਅਮਨਦੀਪ ਦੇ ਗਲੋਂ ਲਾਹਿਆ। ਪ੍ਰੀਤੀ ਉਹਨੂੰ ਸੰਭਾਲਣ ਲੱਗੀ ਹੋਈ ਸੀ। ਅਮਨਦੀਪ ਆਪਣੇ ਦਿਲ ਵਿੱਚ ਕਿੰਨੀਆਂ ਹੀ ਰੀਝਾਂ ਤੇ ਸੁਪਨੇ ਸਜਾ ਕੇ ਸਹੁਰਿਆਂ ਨੂੰ ਵਿਦਾ ਹੋ ਗਈ। ਗੁਰਵੀਰ ਤੇ ਜੱਗੀ ਦਾ ਮੁੰਡਾ ਹਰਜੀਤ ਦੋਵੇਂ ਜਣੇ ਅਮਨ ਦਾ ਸਮਾਨ ਲੈ ਕੇ ਮਗਰ ਹੀ ਉਹਦੇ ਸਹੁਰਿਆਂ ਨੂੰ ਚਲੇ ਗਏ। ਜਦੋਂ ਤੱਕ ਗੁਰਵੀਰ ਹੁਣੀਂ ਪਹੁੰਚੇ, ਜਗਪਾਲ ਦੀ ਮੰਮੀ ਅਮਨ ਤੇ ਜਗਪਾਲ ਦੇ ਸਿਰ ਤੋਂ ਪਾਣੀ ਵਾਰਨ ਦੀ ਰਸਮ ਕਰਦੀ ਸੀ। ਉਸ ਤੋਂ ਬਾਅਦ ਸੁਭਾਗ ਜੋੜੀ ਨੂੰ ਅੰਦਰ ਲਿਜਾਇਆ ਗਿਆ, ਹੋਰ ਰਸਮਾਂ ਕੀਤੀਆਂ ਗਈਆਂ। ਉਸ ਤੋਂ ਬਾਅਦ ਗੁਰਵੀਰ ਤੇ ਹਰਜੀਤ ਵੀ ਅਮਨ ਕੋਲ ਆ ਗਏ। ਉੱਥੇ ਹੀ ਸਾਰਿਆਂ ਨੇ ਰੋਟੀ ਖਾਧੀ। ਜਗਪਾਲ ਰੋਟੀ ਖਾਂਦੇ ਹੋਏ ਹੀ ਗੁਰਵੀਰ ਨੂੰ ਕਹਿੰਦਾ, "ਵੀਰ ਜੀ, ਆਪਾਂ ਪੈਲਸ ਵਿੱਚ ਗੇੜਾ ਮਾਰ ਆਈਏ, ਦੋ ਘੰਟੇ ਹੀ ਰਹਿੰਦੇ ਨੇ। ਵੀਰੇ, ਛੇ ਵਜੇ ਤੋਂ ਪਾਰਟੀ ਦਾ ਟਾਈਮ ਦਿੱਤਾ ਹੋਇਆ।" ਗੁਰਵੀਰ ਨੇ ਹਾਂ ਕਰ ਦਿੱਤੀ। ਨਾਲ ਕਿਹਾ ਕਿ ਅਸੀਂ ਵਾਪਸੀ ਵੇਲੇ ਘਰ ਮੁੜ ਜਾਵਾਂਗੇ। ਜਗਪਾਲ, "ਵੀਰ ਜੀ, ਤੁਸੀਂ ਰੁਕ ਜਾਂਦੇ, ਹੁਣ ਕੀ ਟਾਈਮ ਰਹਿ ਗਿਆ ਮੁੜਨ ਦਾ?" ਗੁਰਵੀਰ, "ਮੁੜਨਾ ਪੈਣਾ ਜਗਪਾਲ। ਇਕੱਲੇ ਮਾਮਾ ਜੀ ਦੀ ਗੱਡੀ ਵਿੱਚ ਸਾਰਿਆਂ ਤੋਂ ਆ ਨਹੀਂ ਹੋਣਾ, ਫਿਰ ਅਸੀਂ ਹਾਲੇ ਤਿਆਰ ਵੀ ਹੋਣੈ। ਜਗਪਾਲ: ਹਾਂਜੀ ਵੀਰ ਜੀ, ਕੋਈ ਨੀ, ਪਰ ਟਾਈਮ ਨਾਲ ਆ ਜਾਣਾ। ਇੱਧਰ ਭਾਅ ਜੀ ਇਕੱਲੇ ਨੇ ਸਾਰੇ ਕੰਮ-ਕਾਜ ਦੇਖਣ ਨੂੰ, ਤੁਸੀਂ ਨਾਲ ਮਦਦ ਕਰਵਾ ਦਿਓ। ਗੁਰਵੀਰ ਨੇ ਹਾਮੀ ਭਰ ਦਿੱਤੀ। ਫਿਰ ਉਹ ਤਿੰਨੇ ਜਣੇ ਅਮਨ ਤੇ ਜਗਪਾਲ ਦੀ ਦੀਦੀ ਨੂੰ ਪਾਰਲਰ ਛੱਡ ਕੇ ਆਪ ਪੈਲਸ ਚਲੇ ਗਏ। ਥੋੜ੍ਹੀ ਦੇਰ ਉੱਥੇ ਸਾਰੇ ਪ੍ਰਬੰਧ ਦੇਖ ਕੇ, ਉਹਨਾਂ ਨੂੰ ਸਭ ਕੁਝ ਸਮਝਾ ਕੇ ਤਿੰਨੇ ਜਣੇ ਵਾਪਸ ਆ ਗਏ। ਗੁਰਵੀਰ ਤੇ ਹਰਜੀਤ ਘਰ ਆ ਗਏ। ਉਹਨਾਂ ਦੇ ਆਉਂਦਿਆਂ ਨੂੰ ਸਾਰੇ ਤਿਆਰ ਹੋਏ ਬੈਠੇ ਸੀ। ਮਨਿੰਦਰ ਵੀ ਉਦੋਂ ਤੱਕ ਆ ਗਿਆ। ਰਮਨ ਨੇ ਜਾਣਾ ਨਹੀਂ ਸੀ, ਉਸਨੂੰ ਥਕਾਵਟ ਨਾਲ ਫਿਰ ਬੁਖ਼ਾਰ ਹੋ ਗਿਆ। ਨਿੰਮੋ ਨੇ ਤਾਂ ਰਮਨ ਕੋਲ ਰੁਕਣਾ ਹੀ ਸੀ। ਦਵਿੰਦਰ ਵੀ ਘਰ ਹੀ ਰੁਕਣ ਨੂੰ ਕਹਿਣ ਲੱਗਾ। ਜੱਗੀ ਤਾਂ ਬੀਬੀ-ਬਾਪੂ ਜੀ ਨੂੰ ਲੈ ਕੇ ਪਹਿਲਾਂ ਹੀ ਪਿੰਡ ਨੂੰ ਚਲਾ ਗਿਆ ਸੀ। ਚਰਨਜੀਤ ਦਵਿੰਦਰ ਨੂੰ ਸਮਝਾਉਣ ਲੱਗੀ, "ਪੁੱਤ ਤੂੰ ਤਾਂ ਨਾਲ ਚੱਲ, ਰਮਨ ਤੋਂ ਤਾਂ ਨਹੀਂ ਜਾ ਹੋਣਾ, ਆਪਾਂ ਹਰਜੀਤ ਨੂੰ ਘਰੇ ਛੱਡ ਦਿੰਦੇ ਆਂ।" ਦਵਿੰਦਰ ਨੇ ਅਣਮਨੇ ਜਿਹੇ ਮਨ ਨਾਲ ਹਾਂ ਕਰ ਦਿੱਤੀ। ਉਹ ਸਾਰੇ ਜਣੇ ਸੱਤ ਕੁ ਵਜੇ ਤੱਕ ਪੈਲਸ ਪਹੁੰਚ ਗਏ। ਜਗਪਾਲ ਦੀ ਮੰਮੀ ਤੇ ਉਹਦੇ ਭਾਜੀ ਸਾਰੇ ਮਹਿਮਾਨਾਂ ਨੂੰ ਜੀ ਆਇਆਂ ਕਹਿਣ ਲਈ ਗੇਟ 'ਤੇ ਹੀ ਖੜ੍ਹੇ ਸੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਆ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਅਗਲੇ ਭਾਗ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।